ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਦੁਰਮਤ ਸਿਉ Nanak ਫਦਿਓ, ਰਾਖ ਲਿਓ ਭਗਵਾਨ।
ਜਿੰਨੀਆਂ ਹੋਰ ਮੱਤਾਂ ਨੇ, ਦੁਰਮੱਤਾਂ ਨੇ, ਦੂਰੀ ਬਣਾਉਣ ਵਾਲੀਆਂ ਨੇ ਆਪਣੇ ਮੂਲ ਤੋਂ। ਜਿਹਦੇ ਨਾਲ ਜੁੜਨਾ ਹੈ ਉਹ ਤੋਂ ਹੀ ਦੂਰੀ ਬਣਾ ਕੇ ਰੱਖਣ ਵਾਲੀਆਂ ਮੱਤਾਂ ਨੇ, ਉਪਦੇਸ਼ ਜਿਹੜਾ ਦੇ ਰਹੀਆਂ ਨੇ। ਉਹ ਯਤਨ ਤਾਂ ਕਰਦੇ ਨੇ ਸੁੱਖ ਦੇ, ਸਾਰੀਆਂ ਮੱਤਾਂ ਯਤਨ ਕਰਦੀਆਂ ਨੇ। ਯਤਨ ਬਹੁਤ ਮੈਂ ਕਰ ਰਹੇ ਹੋ, ਸਾਰੀਆਂ ਮੱਤਾਂ ਦੇ ਵਿੱਚ ਯਤਨ ਕੀਤੇ ਨੇ, ਸਾਰੇ ਤਰੀਕੇ ਵਰਤ ਕੇ ਦੇਖ ਲਏ ਮੈਂ। ਮਿਟਿਓ ਨਾ ਮਨ ਕੋ ਮਾਨ, ਮਨ ਦਾ ਹੰਕਾਰ ਨਹੀਂ ਮਿਟਿਆ, ਹੰਕਾਰ ਵੱਧਦਾ ਚਲਿਆ ਗਿਆ। ਜਿੰਨੀਆਂ ਮੱਤਾਂ ਧਾਰਨ ਕੀਤੀਆਂ, ਪਾਠ ਪੜ੍ਹੇ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਜ ਨੇ ਸੰਗ ਨਾ ਛੁੱਟ ਕੇ ਅਧਿਕ ਅਹੰ ਬੁੱਧ ਵਾਧੇ, ਹੰਕਾਰ ਵੱਧਦਾ ਹੀ ਚਲਾ ਗਿਆ। ਮਿਟਿਓ ਨਾ ਮਨ ਕੋ ਮਾਨ,
ਦੁਰਮਤ ਸਿਉ Nanak ਫਦਿਓ।
ਰੱਖ ਲਿਓ ਭਗਵਾਨ। ਇਹ ਭਗਵਾਨ ਮੈਨੂੰ ਬਚਾ ਲੈ ਦੁਰਮਤ। ਇਹ ਜਿਹੜੀ ਮੈਂ ਮੱਤ ਧਾਰਨ ਕੀਤੀਆਂ ਹੋਈਆਂ ਨੇ, ਇਹ ਸਾਰੀਆਂ ਦੁਰਮੱਤਾਂ ਨੇ। ਕੋਈ ਵੀ ਮੱਤ ਕਾਮਯਾਬ ਨਹੀਂ ਹੈ ਜਿਹੜੀ ਹੰਕਾਰ ਨੂੰ ਘਟਾ ਸਕੇ। ਇਹਦਾ ਮਤਲਬ ਇਹ ਹੈ, ਜੇ ਨਹੀਂ ਹੋ ਰਿਹਾ, ਹੰਕਾਰ ਨਹੀਂ ਘਟ ਰਿਹਾ, ਤਾਂ ਦੁਰਮਤ 'ਚ ਫਸਿਆ ਹੋਇਆ। ਮੈਨੂੰ Gurmat ਦੇ, ਆਪਣੀ ਮੱਤ ਦੇ, ਮੈਨੂੰ ਇਹ ਚੋਂ ਬਚਾ ਲੈ। ਇਹ ਸਾਬਤ ਹੋ ਗਿਆ ਵੀ ਭਗਤੀ ਇੱਕੋ ਹੀ ਅਸਲ ਹੈ, Gurmat ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ ਹੈ ਛੁੱਟਣ ਦਾ। ਹਾਂਜੀ
ਠੀਕ ਹੈ ਜੀ। ਇੱਥੇ ਮੈਂ ਜਿਹੜਾ ਸ਼ਬਦ ਹੈ ਇਹ ਠੀਕ ਹੈ, ਮੰਮੇ ਤੇ ਦਲਾਵਾਂ ਚਾਹੀਦੀਆਂ।
ਹਾਂ, ਇਹ ਤਾਂ ਮੈਂ ਹੋਊਗਾ,
ਠੀਕ ਹੈ ਜੀ। ਜਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ।
ਮੈਂ ਕਰ ਰਿਹਾ ਯਤਨ।
ਹਾਂਜੀ, ਜੇ ਭਗਵਾਨ ਤੋਂ ਜਾਂ ਹਰ ਤੋਂ ਗਿਆਨ ਲੈ ਕੇ ਯਤਨ ਕਰਦੇ ਫੇਰ ਠੀਕ ਰਹਿਣਾ ਸੀ। ਹਾਂਜੀ
ਹਾਂਜੀ ਹਾਂ,
ਠੀਕ ਹੈ ਜੀ। ਇੱਥੇ ਭਗਵਾਨ ਸ਼ਬਦ ਵੀ ਮੂਲ ਵਾਸਤੇ ਆਇਆ ਤੇ ਇੱਥੇ 34 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂਜੀ।